ਉਹ ਵਾਲਾ ਜਿਹੜਾ ਤੂੰ ਸੁਣਾਉਣਾ ਨਾ, ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਉਹ ਸੁਣਾਈਂ। ਤੇਰੀਆਂ ਸੁੱਟਿਆ, ਦੱਸ ਕੀ ਕਰਾਂ, ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ।
ਮੁਹੱਬਤਾਂ ਨੇ ਮਾਰ
ਹੋ ਜਦ ਵੀ ਬੁਲਾਈਏ ਹੱਸ ਕੇ ਨੀ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨੀ ਖੋਲ੍ਹਦਾ, ਹਾਏ ਵੇ ਕਿਉਂ ਨੀ ਖੋਲ੍ਹਦਾ। ਜਦ ਵੀ ਬੁਲਾਈਏ ਹੱਸ ਕੇ ਨੀ ਬੋਲਦਾ, ਦਿਲਾਂ ਵਾਲੀ ਕੁੰਡੀ ਵੇ ਤੂੰ ਕਿਉਂ ਨੀ ਖੋਲ੍ਹਦਾ, ਹਾਏ ਵੇ ਕਿਉਂ ਨੀ ਖੋਲ੍ਹਦਾ। ਤੇਰੀਆਂ
ਤੇਰੀਆਂ
ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਦੱਸ ਕੀ ਕਰਾਂ, ਤੇਰੀਆਂ ਮੁਹੱਬਤਾਂ ਨੇ
ਮਾਰ ਸੁੱਟਿਆ,
ਦੱਸ ਕੀ ਕਰਾਂ। ਇਹ ਬੜਾ ਗਾਉਂਦਾ ਸੀ ਤੂੰ।
ਯਾਰ, ਲੈ ਲੈ।
ਹਨਾ?
ਬੜਾ ਗੀਤ ਤੇਰਾ ਮੈਂ।
ਕਿੰਨੀ ਵਾਰੀ ਗਾਇਆ ਤੂੰ?
ਮਿੱਤਰ ਬਹਿਣ ਕੇ ਬੋਲਣ ਵਾਸਤੇ।
ਅੱਛਾ।
ਆਸੇ ਪਾਸੇ ਬੁਲਾ ਸੱਜਣ ਆਏ।
ਜਦੋਂ ਸੱਜਣ ਸੁੱਜਣ ਆਏ ਹੋਣ, ਮਿੱਤਰ ਆਏ ਹੋਣ, ਮਹਿਫਲ ਵਾਲਾ।
ਐਸੀ ਗੱਲ ਕੋਈ ਨਹੀਂ।
ਅੱਛਾ, ਇਹ ਮਹਿਫਲਾਂ 'ਚ ਗਾਉਂਦੇ ਸੀ?
ਹਾਂ।
ਹਾਂ, ਟਿਊਨ ਸੋਹਣੀ ਇਹਦੀ, ਕੰਪੋਜ਼ ਸੋਹਣੀ ਐ। ਹਾਂ, ਬਹੁਤ ਵਧੀਆ। ਇਹ ਗਾਇਆ ਤੂੰ ਵਾਧੂ ਗਾਇਆ?
ਹਾਂ।
ਅੱਛਾ, ਉਦੋਂ ਗਾਉਂਦੇ ਹੁੰਦੇ ਸੀ ਹਨਾ ਤੁਸੀਂ?
ਜਾਂਦੇ ਨੇ।
ਹਾਂ, ਅੱਜ ਕੱਲ੍ਹ ਨਹੀਂ ਆਉਂਦੇ ਅਜੇ।
ਨਾ, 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 ਨਾ।
ਹੈਂ?
ਨਹੀਂ ਆਉਂਦੇ।
ਅੱਜ ਕੱਲ੍ਹ ਤਾਂ ਹੋਰ ਹੀ ਕੁਛ ਚੱਲ ਪਿਆ। ਇਹ ਤਾਂ ਪੁਰਾਣੇ ਵੇਲਿਆਂ ਦੇ ਆ ਨਾ।
ਇਹ ਪਹਿਲੇ ਨਹੀਂ।
ਹਾਂ, ਸਹੀ ਗੱਲ ਆ।
ਇਹਦੇ ਵਕਤ ਜੋ ਹੈ।
ਬੜੀਆਂ ਵਧੀਆ ਚੀਜ਼ਾਂ।
ਇੱਧਰ ਕੋਈ ਤੂੰ ਸਿਰਫ ਹੈ।
ਹਾਂ।
ਹੋਰ ਹੀ ਕਿਸੇ ਨਹੀਂ ਹੈ।
ਅੱਛਾ, ਹੋਰ ਨਹੀਂ ਕੋਈ ਗਾਉਂਦਾ ਜੀ?
ਕੋਈ ਬੜਾ ਮੈਂ ਉਹ ਤਾਂ ਫਤਿਹ ਹੋ ਗਿਆ।
ਸੰਗੀਤ ਫਤਿਹ ਹੋ ਗਿਆ, ਹੁਣ ਨਹੀਂ ਕੋਈ ਹੋਰ ਰਹਿ ਗਿਆ ਸੰਗੀਤ, ਹਨਾ?
ਹੈ ਕੋਈ ਯਾਰ?
ਨਾ। ਹੁਣ ਉਵੇਂ ਅੱਜ ਕੱਲ੍ਹ ਹੋਰ ਚੱਲ ਪਿਆ ਨਾ ਫਿਰ ਕੋ। ਗਾਂਹ ਗਾਂਹ, ਪਰ ਆਹ ਗੀਤ ਵਧੀਆ ਸੀਗੇ। ਹੈਂ?
ਬੜੇ ਗੀਤ ਸੀ।
ਐਂ ਲਾ ਦਿੰਦੇ ਸੀ, ਪੂਰੇ ਦੁਨੀਆ ਨੂੰ ਖੜਾ ਦਿੰਦੇ ਸੀ।
ਹਾਂ, ਉਹ ਚਲਾ ਗਿਆ, ਛੇਤੀ ਕਰ ਚਲਾ ਗਿਆ।
ਨਹੀਂ, ਜਦੋਂ ਤੁਸੀਂ ਲਾਉਂਦੇ ਸੀ ਦੀਵਾਨ, ਉਦੋਂ ਸੰਗਤ ਹੋ ਜਾਂਦੀ ਸੀ ਵਾਧੂ?
ਆਪ ਤੋਂ।
ਕਿੰਨੀ ਕੁ?
ਵਾਹਵਾ ਹੁੰਦੀ ਸੀ।
ਵਾਹਵਾ ਹੁੰਦੀ ਸੀ। ਸਪੀਕਰ ਸਪੂਕਰ ਲੱਗਦੇ ਸੀਗੇ?
ਹੋਰ।
ਅੱਛਾ, ਮਾਈਕ ਸਪੀਕਰ।
ਸਪੀਕਰ, ਮਾਈਕ।
ਢੋਲਕੀ ਵਾਲਾ।
ਢੋਲਕੀ ਵਾਲਾ।
ਵਾਜੇ ਵਾਲਾ, ਢੋਲਕੀ ਵਾਲਾ ਨਾ। ਇੱਕ ਉਹ, ਸਤਿਗੁਰ ਨਾਨਕ ਆ ਜਾ, ਦੁਨੀਆ ਨੂੰ ਦੀਦ ਦਿਖਾ ਜਾ, ਸੰਗਤ ਪਈ ਪੁਕਾਰਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ। ਸਤਿਗੁਰ ਨਾਨਕ ਆ ਜਾ ਹੋ, ਬੈਂਜੋ ਵਜਾਉਂਦਾ ਸੀ, ਬੈਂਜੋ?
ਬੈਂਜੋ।
ਅੱਛਾ, ਢੱਡ ਬੈਂਜੋ ਹਨਾ?
ਹਾਂ।
ਸਾਜ਼ ਵਜਾ ਲੈਂਦਾ ਸੀ ਸਾਰੇ? ਸਾਜ਼ ਵਜਾਉਣਾ ਸਾਰੇ?
ਇਹਨਾਂ ਰਾਜਾ ਵਿਦਿਆ।
ਅੱਛਾ।
ਇਹਨੇ ਮੁੰਡਾ ਹੀ ਕੀ ਕੋਈ ਉਹ ਵਜਾ ਲੈਂਦਾ ਹੈ।
ਹਾਂ, ਵਜਾਉਂਦਾ ਨਾ ਮੁੰਡਾ ਉਹ।
ਉਹ ਜਾਂਦਾ ਮੈਂ ਯਾਰ ਤੂੰ।
ਆ ਵੇ ਆਪਾਂ ਨੂੰ ਲੋਕੀ ਕਿੰਨੇ ਵੇਖਦੇ ਪਏ, ਅੱਗੇ ਤੇਰੀ ਵੀਡੀਓ ਲੋਕਾਂ ਨੇ ਵੇਖੀ ਆ ਬੜੀ, ਲੋਕੀ ਕਹਿੰਦੇ ਬਾਬਾ ਦਾ ਯਾਰ ਗਾਉਂਦਾ ਬੜਾ ਵਧੀਆ। ਮੈਂ ਕਿਹਾ ਬਾਬਾ ਆਪਦੇ ਟਾਈਮ 'ਤੇ ਧੁੰਮਾਂ ਪਾਈਆਂ ਪੂਰੀਆਂ, ਹੈਂ।